ਸਰ, ਇਹ ਤੋਂ ਪਹਿਲਾਂ ਵੀ ਜੇ ਤੁਸੀਂ ਉਹ ਥੋੜ੍ਹਾ ਸੁਣਨਾ ਚਾਹੋ, ਇਹ ਲੀਡਰ ਸੁਣਦੇ ਹੋਣੇ ਆ। ਜਦੋਂ ਅੱਤਵਾਦ ਦੀ ਮੂਵਮੈਂਟ ਸੀਗੀ, ਉਦੋਂ ਮੇਰੇ ਦੋ ਭਾਈ, ਇੱਕ ਮੇਰਾ ਬਹਿਨੋਈ ਅੱਤਵਾਦੀਆਂ ਨੇ ਸ਼ਹੀਦ ਕੀਤਾ। ਅਸੀਂ ਅੱਤਵਾਦ ਦੇ ਖਿਲਾਫ ਵੀ ਲੜੇ, ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ। ਤਿੰਨ ਜੀ ਉਦੋਂ ਗਏ, ਇੱਕ ਮੇਰਾ ਜੀ ਨਸ਼ਿਆਂ ਦੇ ਕਰਕੇ ਸਾਡੇ ਵਿੱਚ ਨਹੀਂ ਗਾ। ਅੱਜ ਉਹਦੇ ਜਵਾਨ ਪੁੱਤ ਜਿਹੜੇ ਵਿਚਾਰੇ ਮਿਹਨਤ ਕਰਦੇ ਫਿਰਦੇ ਆ। ਹੁਣ ਜਿਹੜੀ ਗੱਲ ਇਹਨਾਂ ਨੇ, ਭਾਈ ਸਾਹਿਬ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਅਸੀਂ ਉਹਦੇ ਵਿੱਚ ਸਿੱਧਾ ਕਿਹਾ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ, ਉਹਨੂੰ ਸਜ਼ਾ ਦਿਆਂਗੇ, ਜੇ ਬੰਦੇ ਦੀ ਇਲਾਜ ਚਾਹੀਦਾ, ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ 28 ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਆ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ 6-7 ਲੜਕੇ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂ ਗੇ। ਤੇ ਇੱਕ ਮੁੰਡਾ 2 ਦਿਨ ਪਹਿਲਾਂ ਹੀ ਅਜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ, ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਬਿਜ਼ੀ ਆਉਂਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ ਆ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਹੀ ਨਸ਼ਾ ਛੁਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ, ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਇਹਨੂੰ ਦੋਵਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛੁਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛੁਡਾਊ ਕੇਂਦਰ ਅੰਮ੍ਰਿਤਸਰ ਭੇਜਤੇ।
ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ, SHO ਦੀ। ਕਹਿੰਦਾ, ਸਰ, ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ ਸ਼ਾਇਦ, ਪਤਾ ਨਹੀਂ ਕੀ ਕਿਹਾ ਉਹਨੇ, ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ, ਜੇ ਵੇਚੀ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਸਜ਼ਾ ਦੇ ਹੱਕਦਾਰ ਆ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜ੍ਹੀ ਵੇਚੀ ਜੇ, ਪਰ ਇਹ ਪੀਂਦੇ ਆ। ਮੈਂ ਕਿਹਾ, ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ FIR ਦੇ ਵਿੱਚ ਪਾ ਦਿਓ। ਮੈਂ FIR ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ, FIR ਹੋਈ ਹੈ, ਪਰਚਾ ਦਰਜ ਹੋਇਆ ਔਰ ਬੰਦੇ ਜੇਲ੍ਹ 'ਚ ਗਏ। ਮੈਂ ਸਿਰਫ ਇੰਨਾ ਰੋਲ ਅਦਾ ਕੀਤਾ, ਜੋ ਮੇਰੀ ਸਰਕਾਰ ਦਾ ਫੈਸਲਾ ਹੈ, ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਹੈ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦਿਆਂਗੇ, ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦਿਆਂਗੇ। ਸਰ, ਜਿਹੜੇ ਲੀਡਰ ਗੱਲਾਂ ਕਰਦੇ ਆ, ਇਹਨਾਂ ਨੂੰ ਪੁੱਛੋ, ਇਹ ਕਿਤੇ ਨਸ਼ਿਆਂ ਦੇ ਖਿਲਾਫ ਲੜੇ? ਇਹਨਾਂ ਨੂੰ ਪੁੱਛੋ, ਇਹਨਾਂ ਦਾ ਪਰਿਵਾਰਾਂ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਿਸੇ ਨੇ ਸ਼ਹਾਦਤ ਦਿੱਤੀ ਆ? ਅਸੀਂ ਸਰ ਉਹ ਲੋਕ ਆ, ਜਿਹੜੀ ਵੀ ਮੂਵਮੈਂਟ ਪੰਜਾਬ ਦੇ ਚੱਲਦੀ ਹੈ, ਉਹਦੇ 'ਚ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ। ਔਰ ਜਦੋਂ ਮੈਂ ਉਹਨੂੰ ਇਹ ਕਿਹਾ SHO ਨੂੰ ਕਿ ਤੂੰ ਇਹਦਾ ਇਲਾਜ ਕਰਾ ਦੇ, ਆਹ ਮੇਰਾ ਫੇਸਬੁੱਕ ਦਾ ਪੇਜ ਹੈ, ਆਹ SHO ਸਾਹਮਣੇ ਖਲੋਤਾ। ਉਦੋਂ ਮੁੰਡੇ ਨੇ ਵੀਡੀਓ ਬਣਾਈ, SHO ਨਾਲ ਮੈਂ ਗੱਲਾਂ ਕਰਨ ਡਿਆ। ਇਹ ਸਰ ਜਿਹੜੇ ਪਾਗਲ ਬੋਲਦੇ ਆ, 1,73,000 ਵਿਊ ਆਏ ਇਹਦੇ ਤੇ, ਕਿਉਂਕਿ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਜੇ ਨਸ਼ਾ ਛੱਡਣ ਵਾਲੇ ਆ ਤੇ ਜਦ ਇਹਨਾਂ ਨੂੰ ਉੱਥੇ ਦਾਖਲ ਕਰਾ ਦੇ। ਮੈਂ ਇੰਨੀ ਗੱਲ ਕਹਿ ਕੇ ਮੈਂ ਪੰਚਾਇਤ ਨੂੰ ਦੱਸਤਾ ਜੀ ਕਿ ਉਹਨਾਂ ਨੂੰ ਨਸ਼ਾ ਕੇਂਦਰ 'ਚ ਭੇਜਤਾ, ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਤੇ ਕੋਈ ਕਾਰਵਾਈ ਨਹੀਂ ਹੋਊਗੀ। ਸੋ ਜਿਹੜਾ ਝੂਠ ਬੋਲ ਕੇ ਗਏ ਆ, ਸਾਡਾ ਸਰ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕਦੀ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ, ਨਾ ਅਸੀਂ ਕਦੀ ਪੁਲਿਸ ਨੂੰ ਕਹਿੰਦੇ ਹਾਂ, ਪਰ ਇਹ ਗੱਲ ਜ਼ਰੂਰ ਕਹਿੰਦੇ ਹਾਂ ਪੁਲਿਸ ਨੂੰ ਵੀ ਜਿਹੜਾ ਪੀਣ ਵਾਲਾ ਹੈ, ਉਹਨੂੰ ਹਸਪਤਾਲ ਛੱਡ ਦਿਓ, ਜਿਹੜਾ ਵੇਚਦਾ ਉਹਨੂੰ ਜੇਲ੍ਹ 'ਚ ਭੇਜ ਦਿਓ। ਆਹ FIR ਹੈ ਜਿਹੜੀ ਉਹਨਾਂ ਮੁੰਡਿਆਂ ਦੇ ਖਿਲਾਫ ਦਰਜ ਹੋਈ ਹੈ, ਉਹ ਜੇਲ੍ਹ 'ਚ ਗਏ। ਸਮਝਦੇ ਕਿ ਨਹੀਂ ਗੱਲ? ਸੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਜਿਹੜੇ ਭਾਈ ਸਾਹਿਬ ਇਹ ਕਰਕੇ ਗਏ PC, ਇਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹੇ। ਇਹ ਇਹਨਾਂ ਦੀ ਸਰਕਾਰ 'ਚ ਹੀ ਇਹਨਾਂ ਤੇ FIR ਦਰਜ ਹੋਈ, ਲੋਕਾਂ ਕੋਲ ਪੈਸੇ ਲਏ ਨੌਕਰੀਆਂ ਦੇਣ ਲਈ, ਇਹਨਾਂ ਤੇ FIR ਦਰਜ ਹੋਈ। ਇਹ ਭਗੌੜੇ ਹੋਏ, ਇਹ ਸਰ ਭੱਜੇ ਸੀਗੇ, ਇਹ ਭਗੌੜੇ ਸੀਗੇ। ਸਰ, ਇਹਨਾਂ ਨੂੰ ਪੁੱਛੋ ਸਹੀ ਕਿਸੇ ਨੂੰ, ਇਹ ਦੱਸ ਦੇਣ ਇਹਨਾਂ ਦਾ ਕਿਹੜਾ ਬੰਦਾ ਹੈ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਰ, ਅਸੀਂ ਪਿੰਡਾਂ ਵਾਲੇ ਆ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ, ਸਾਡੇ ਬੱਚੇ ਨਸ਼ਿਆਂ ਦੇ ਲੱਗ ਗਏ ਸਰ, ਅਸੀਂ ਆਪਣੇ ਜੀਅ ਲੱਗੇ ਆ। ਇਹ ਕਹਿਣ ਦੀ ਥਾਂ ਕਿ ਮੈਂ ਕੋਈ ਨਸ਼ੇ ਵਾਲੇ ਬੰਦੇ ਛਡਾਏ ਆ। ਸਰ, ਜਿੰਨਾ ਮੇਰੇ ਪਰਿਵਾਰ ਦਾ ਨੁਕਸਾਨ ਹੋਇਆ, ਇਹਦੇ ਨਾਲੋਂ ਤਾਂ ਮੈਨੂੰ ਗੋਲੀ ਮਾਰ ਦਿੰਦੇ, ਉਹ ਚੰਗਾ ਸੀਗਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰੂੰਗਾ ਕਿ ਇਹਨੇ ਝੂਠ ਬੋਲਿਆ ਸਾਡੇ ਵਰਗੇ ਬੰਦਿਆਂ ਦੇ ਖਿਲਾਫ, ਕਾਨੂੰਨੀ ਕਾਰਵਾਈ ਕਰੂੰਗਾ। ਸਰ, ਮੈਂ ਵਿਟਨੈਸ ਸਾਹਮਣੇ ਤੁਹਾਡੇ ਬੈਠਾ, ਜਿਹੜਾ 32 ਸਾਲ ਦਾ ਭਤੀਜਾ ਨਸ਼ੇ ਦਾ ਟੀਕਾ ਲਾ ਕੇ ਮਰਿਆ।
ਮੇਰੀ ਭਰਜਾਈ, ਮੇਰੀ ਮਾਂ ਅੱਜ ਵੀ 100 ਸਾਲ ਦੀ ਆਪਣੇ ਪੋਤੇ ਨੂੰ ਰੋਂਦੀ ਆ ਯਾਦ ਕਰ ਕਰਕੇ। ਇਹ ਲੋਕ ਉੱਠਦੇ ਵੋਟਾਂ ਲੈਣ ਲਈ ਕਿੱਦਾਂ ਦੇ ਦੋਸ਼ ਲਾਉਂਦੇ, ਕਿੱਡੇ ਘਟੀਆ ਦੋਸ਼ ਲਾਉਂਦੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਾ ਸਾਡਾ ਇੱਦਾਂ ਦਾ ਕੋਈ ਪ੍ਰੋਗਰਾਮ ਹੈ, ਨਾ ਇਦਾਂ ਦੇ ਅਸੀਂ ਕੋਈ ਕੰਮ ਕਰਦੇ ਆ, ਨਾ ਅਸੀਂ ਨਸ਼ੇ ਦੇ ਸਮਗਲਰਾਂ ਨੂੰ ਕੋਈ ਸ਼ੈਲਟਰ ਕਰਦੇ ਆ। ਜੇ ਤੁਹਾਡੇ ਤੋਂ ਕੋਈ ਜਾ ਸਕਦਾ ਹੋਵੇ ਤੇ ਤੁਸੀਂ ਸਰ ਉੱਥੇ ਜਾ ਕੇ ਲੱਖੂਵਾਲ ਪਿੰਡ ਚੋਂ ਪੁੱਛ ਸਕਦੇ ਹੋ ਕਿ ਬੰਦੇ ਜੇਲ੍ਹ 'ਚ ਗਏ, ਉਹਨਾਂ ਦੇ ਪਰਚਾ ਹੋਇਆ। ਹਾਲੇ ਇੱਕ ਮੁੰਡਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਚੋਂ ਆਇਆ ਸੀ, ਪਰ ਉਹਦਾ ਸਬੂਤ ਹੋ ਗਿਆ ਵੀ ਇਹਨੇ ਇੱਕ ਪੁੜੀ ਕਿਸੇ ਨੂੰ ਦਿੱਤੀ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਨਾ ਤੇ ਕਿਸੇ ਨਸ਼ੇ ਵਾਲੇ ਦੇ ਪਿੱਛੇ ਜਾ ਸਕਦਾ। ਮੇਰੀ ਪਾਰਟੀ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਾਰੇ ਮੋਰਚਾ ਸ਼ੁਰੂ ਕੀਤਾ, ਜਿਨ੍ਹਾਂ ਨੇ ਯੁੱਧ ਸ਼ੁਰੂ ਕੀਤਾ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ, ਉਹਦੇ 'ਚ ਅਸੀਂ ਰਾਤ ਦਿਨ ਕੰਮ ਕਰ ਰਹੇ ਹਾਂ ਔਰ ਨਸ਼ਾ ਖਤਮ ਕਰਕੇ ਛੱਡਾਂਗੇ ਸਰ ਜੀ। ਨਸ਼ਾ ਪੰਜਾਬ 'ਚੋਂ ਖਤਮ ਕਰਾਂਗੇ। ਅਗਲੀ ਵਾਰ ਜਦੋਂ ਮੈਂ ਤੁਹਾਡੇ ਕੋਲ ਆਉਂਗਾ ਨਾ, ਮੈਂ ਤੁਹਾਡੇ ਕੋਲ ਅੰਕੜੇ ਲੈ ਕੇ ਆਉਂਗਾ ਕਿ ਅੰਮ੍ਰਿਤਸਰ ਦੇ ਵਿੱਚ ਜਿੱਥੇ ਬੀਜੇਪੀ ਦੇ ਲੀਡਰ ਹੈ, ਉੱਥੇ ਕਿੰਨਾ ਕਿੰਨਾ ਨਸ਼ਾ ਵਿਕਿਆ, ਕਿੰਨੇ ਕਿੰਨੇ ਹੁਣ ਤੱਕ ਬੰਦੇ ਮਰੇ। ਸੋ ਮੈਂ ਉਹਨਾਂ ਦੇ ਜਿਹੜੇ ਮੇਰੇ ਤੇ ਦੋਸ਼ ਲਾਇਆ, ਉਹਦੀ ਨਿੰਦਾ ਕਰਦਾ, ਘਟੀਆ ਦੋਸ਼ ਹੈ ਔਰ ਮੈਂ ਉਹਦੇ ਖਿਲਾਫ ਜਿਹੜਾ ਉਹਨਾਂ ਨੂੰ ਲੀਗਲ ਨੋਟਿਸ ਦਊਂਗਾ ਕਿ ਉਹਨਾਂ ਨੇ ਬਿਨਾਂ ਵਜ੍ਹਾ ਮੇਰਾ ਅਕਸ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਲੀਗਲ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਉਹ ਕਹਿੰਦੇ ਪਟਿਆਲੇ ਦੇ ਵਿੱਚ ਜਦੋਂ ਸਾਡਾ ਇੱਕ ਕੌਂਸਲਰ ਤੇ ਇੱਕ ਇਲਜ਼ਾਮ ਲਗਾਏ ਸੀ, ਮਾਲਵਿੰਦਰ ਕੰਗ ਜੀ ਨੇ ਕਹਿੰਦੇ ਪੀਸੀ ਕੀਤੀ ਸੀ, 5 ਗ੍ਰਾਮ ਕਹਿੰਦੇ ਉਹਦੇ ਕੋਲ ਫੜੀ ਗਈ ਸੀ, ਤਾਂ ਕਹਿੰਦੇ ਮਾਲਵਿੰਦਰ ਕੰਗ ਨੇ ਪੀਸੀ ਕਰਕੇ ਕਿਹਾ ਸੀ ਕਿ ਭਾਜਪਾ ਨਸ਼ਾ ਤਸਕਰਾਂ ਨਾਲ ਹੈ। ਕਹਿੰਦੇ ਅਸੀਂ 50 ਗ੍ਰਾਮ ਹੈਰੋਇਨ ਜਿਹਦੇ ਕੋਲ ਫੜੀ ਗਈ ਹੋਵੇ ਤਾਂ ਮੰਤਰੀ ਸਾਹਿਬ ਥਾਣੇ ਜਾ ਕੇ ਕਹਿੰਦੇ ਛੱਡੋ।
ਸਾਰਾ FIR ਦੀ ਕਾਪੀ ਲੈ ਕੇ ਆਇਆ, ਦੇਖੋ ਕਿੰਨੀ ਆ। FIR ਦੀ ਕਾਪੀ ਪੜ੍ਹ ਲਓ ਤੁਸੀਂ ਮੀਡੀਆ ਵਾਲੇ, ਇਹ ਪੜ੍ਹੋ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੀ ਹੈ। ਔਰ ਪੀਣ ਵਾਲੇ ਬੰਦੇ ਸੀ।
ਧਾਲੀਵਾਲ ਸਾਹਿਬ, ਇਹ ਨਸ਼ਾ ਆ ਕਿੱਥੋਂ ਰਿਹਾ, ਕਿਹਦੀ ਗਲਤੀ ਹੈ, ਕਿੱਥੋਂ ਆ ਰਿਹਾ ਨਸ਼ਾ ਹੈਗਾ, ਇੰਟਰਨੈਸ਼ਨਲ ਬਾਰਡਰ ਤੇ ਰਿਹਾ, ਕੀ
ਸਰ ਜੀ, ਜਿਹੜਾ ਨਸ਼ਾ ਸਾਡੇ ਹਲਕੇ 'ਚ ਆ ਰਿਹਾ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਆ। ਡਰੋਨ ਦੇ ਰਾਹੀਂ ਸਾਡੀ ਅੰਮ੍ਰਿਤਸਰ ਦੀ ਪੁਲਿਸ, ਬਾਰਡਰ ਏਰੀਆ ਦੀ ਪੁਲਿਸ, ਸਾਡੇ BSF ਵਾਲੇ ਵਿਚਾਰੇ ਰੋਜ਼ ਰਾਤ ਨੂੰ ਰੋਜ਼ ਡਰੋਨ ਆਉਂਦੇ, ਅੱਜ ਵੀ ਆਉਂਦੇ ਆ। ਜਦੋਂ ਸਾਡੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਨਸ਼ਿਆਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੱਕ ਇਹ ਹੈ ਕਿ ਐਂਟੀ ਡਰੋਨ ਸਿਸਟਮ ਜਿਹੜਾ ਉਹ ਅਸੀਂ ਲਾ ਰਹੇ ਹਾਂ। ਜਿੱਦਣ ਉਹ ਲੱਗ ਗਿਆ, ਫਿਰ ਸਰ ਪਾਕਿਸਤਾਨ ਤੋਂ ਨਸ਼ਾ ਨਹੀਂ ਆਊਗਾ। ਫਿਰ ਤੁਸੀਂ ਦੇਖਿਓ, ਉੱਥੇ ਜਿਹੜੇ ਰੋਜ਼ ਡਰੋਨ ਆਉਂਦੇ ਆ, ਉਹਨਾਂ ਨੂੰ ਅਸੀਂ ਡੱਕ ਦਾਂਗੇ।
ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਪੁਲਿਸ ਅਧਿਕਾਰੀ ਨੂੰ ਨਿਰਦੇਸ਼ ਦਿੱਤੇ, ਕਹਿੰਦਾ ਉਹ ਗਲਤ ਸੀਗੇ, ਵਿਭਾਗ ਕਹਿੰਦਾ ਤਾਂ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਧਾਲੀ ਸਾਹਿਬ, ਵਿਭਾਗ ਸਾਹਿਬ ਨੇ ਜਾ ਕੇ ਤੇ ਅਧਿਕਾਰੀ ਨੂੰ ਇਹ ਗੱਲ ਕਹੀ ਕਿ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਜੋ ਇਹ ਕਹਿ ਨਹੀਂ ਸਕਦੇ ਸੀ, ਇਹ ਉਹਨਾਂ ਦੇ ਅਧੀਨ ਹੈ, ਉਹਨਾਂ ਦਾ ਵੱਡਾ ਅਧਿਕਾਰੀ ਆ ਕੇ ਕਹਿੰਦਾ ਉਹ ਚੱਲ ਸਕਦਾ।
ਸਰ ਜੀ, ਕੋਈ ਮੈਂ ਤੇ ਪਿੰਡ ਦੀ ਪੰਚਾਇਤ ਵੱਲੋਂ ਗਿਆ, ਮੈਂ ਪਬਲਿਕ ਦਾ ਨੁਮਾਇੰਦਾ ਸਰ। ਮੈਨੂੰ ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ। ਜੇ ਅਜਨਾਲੇ ਦੇ ਲੋਕ ਮੇਰੇ ਕੋਲ ਦੁੱਖ ਦਰਦ ਲਈ ਆਉਣਗੇ ਤੇ ਮੈਂ ਕਿਉਂ ਨਹੀਂ ਜਾਊਂਗਾ ਸਰ? ਮੈਨੂੰ ਜਿੱਥੇ ਵੀ ਜਾਣਾ ਪਊ, ਮੈਂ ਅਜਨਾਲੇ ਦੇ ਲੋਕਾਂ ਲਈ ਜਾਊਂਗਾ। ਲੋਕਾਂ ਵੋਟਾਂ ਪਾ ਕੇ ਮੈਨੂੰ ਚੁਣਿਆ ਸਰ।
ਧਾਲੀਵਾਲ ਸਾਹਿਬ, ਜਿਹੜਾ ਕਹਿੰਦੇ ਨੇ ਪੰਜਾਬ 'ਚ ਨਸ਼ਾ ਵਿਕ ਰਿਹਾ ਹੈਗਾ, ਬਾਰ-ਬਾਰ ਜਿਹੜੇ ਬੀਜੇਪੀ ਵਾਲੇ ਆਰੋਪ ਲਾਉਂਦੇ ਨੇ, ਪਰ ਕੇਂਦਰ ਸਰਕਾਰ ਕਿੰਨੀ ਕੁ ਜ਼ਿੰਮੇਵਾਰ ਆ? ਜਿਵੇਂ ਆਪਾਂ ਬਾਰਡਰ ਬਾਰਡਰ ਤੇ ਬੈਠੇ, ਕੀ ਕਹਿਣਾ ਚਾਹੁੰਦੇ?
ਸਰ ਜੀ, ਬੀਜੇਪੀ ਵਾਲੇ ਆਰੋਪ ਲਾਉਂਦੇ ਆ। ਬੀਜੇਪੀ ਦੀ ਸਰਕਾਰ ਕਦੋਂ ਦੀ ਹੈ ਦੇਸ਼ ਦੇ ਵਿੱਚ? ਬੀਜੇਪੀ ਵਾਲੇ ਆਰੋਪ ਲਾਉਣ ਦੀ ਥਾਂ ਇਹ ਦੱਸਣ ਕਿ ਉਹਨਾਂ ਨੇ ਕੀ ਕੀਤਾ ਨਸ਼ਿਆਂ ਲਈ। ਅਸੀਂ ਤਾਂ ਕੀਤਾ। ਬੀਜੇਪੀ ਵਾਲੇ ਦੱਸਣ, ਉਹਨਾਂ ਦੀ ਸਰਕਾਰ ਆ ਇਸ ਵੇਲੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ, ਉਹ ਦੱਸਣ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਡੱਕਣ ਲਈ, ਸਾਡੇ ਮੁੱਖ ਮੰਤਰੀ ਸਾਹਿਬ ਕਈ ਵਾਰ ਕਹਿ ਕੇ ਆਏ ਕਿ ਡਰੋਨ ਡੱਕੋ ਸਰ, ਬੀਐਸਐਫ ਹੈ, 50 ਕਿਲੋਮੀਟਰ ਤੱਕ ਬੀਐਸਐਫ ਹੈ। ਉਹਨਾਂ ਨੇ ਨਹੀਂ ਡਰੋਨ ਡੱਕੇ। ਹਾਰ ਕੇ 52 ਕਰੋੜ ਰੁਪਈਆ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ, ਤਿੰਨ ਪਹਿਲਾਂ ਮੀਟਿੰਗ ਹੋਈ ਹੈ ਤਿੰਨਾਂ ਕੈਬਨਿਟ ਤੋਂ ਪਹਿਲਾਂ, ਅਸੀਂ ਉਹ ਚ ਪਾਸ ਕੀਤਾ ਕਿ ਐਂਟੀ ਡਰੋਨ ਸਿਸਟਮ ਹੁਣ ਸਟੇਟ ਗਵਰਨਮੈਂਟ ਲਾਊਗੀ। 532 ਕਿਲੋਮੀਟਰ ਲੰਮਾ ਜਿਹੜਾ ਬਾਰਡਰ ਸਾਡੇ ਨਾਲ ਲੱਗਦਾ ਹੈ। ਇਸ ਕਰਕੇ ਉਹਨਾਂ ਕੀਤਾ ਕੀ ਹੈ? ਬੀਜੇਪੀ ਵਾਲਿਆਂ ਨੂੰ ਸਵਾਲ ਹੈ ਸਰ, ਉਹਨਾਂ ਪੰਜਾਬ ਲਈ ਕੀ ਕੀਤਾ, ਨਸ਼ਿਆਂ ਲਈ ਕੀ ਕੀਤਾ, ਪਾਣੀ ਲਈ ਕੀ ਕੀਤਾ, ਪੰਜਾਬ ਦੇ ਮੁੱਦਿਆਂ ਲਈ ਕੀ ਕੀਤਾ? ਸਾਡੇ ਉੱਥੇ ਫੰਡ ਰੋਕ ਕੇ ਬੈਠੇ ਆ। ਇਹਨਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਗੱਲ ਕਰਦਿਆਂ।
ਸਰ, ਇੱਕ ਗੱਲ ਕਹੀਏ, ਬੜਾ ਮਗਰਮੱਛ ਤੱਕ ਨਹੀਂ ਫੜਿਆ ਗਿਆ।
ਇੱਕ ਪੰਜਾਬ ਨੂੰ ਬਾਰ-ਬਾਰ ਕਿਹਾ ਜਾਂਦਾ ਕਿ ਇੱਥੇ ਨਸ਼ਾ ਵਿਕਦਾ ਹੈ, ਕੀ ਹੋਰ ਕੋਈ ਸਟੇਟਸ ਨਹੀਂ ਹੈਗੀਆਂ? ਨੇਬਰਿੰਗ ਸਟੇਟਸ ਨੇ, ਹਰਿਆਣਾ, ਆਪਣਾ ਉੱਤਰਾਂਚਲ ਹੋ ਗਈ, ਜੰਮੂ ਹੋ ਗਈ, ਉੱਥੇ ਨਸ਼ਾ ਨਹੀਂ ਵਿਕਦਾ?
ਨਹੀਂ ਨਹੀਂ ਸਰ, ਮੇਰੀ ਗੱਲ ਸੁਣ ਲਓ। ਜਿਹੜਾ ਪੰਜਾਬ ਹੈ, ਜਿਹੜਾ ਉਹਦਾ ਬਾਰਡਰ ਹੈ, ਤੁਸੀਂ ਜਰਨਲਿਸਟ ਜੇ, ਜਿਹੜਾ J&K ਦੇ ਨਾਲ ਬਾਰਡਰ ਲੱਗਦਾ, ਉਹ ਬਾਰਡਰ ਜਾ ਕੇ ਦੇਖਿਓ, ਸਾਡੇ ਵਾਲਾ ਬਾਰਡਰ ਦੇਖਿਓ, ਜਿੱਥੇ ਤੁਸੀਂ ਬੈਠੇ ਹੋ, ਇੱਥੇ ਪਾਕਿਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਜਿੱਥੇ ਮੈਂ ਬੈਠਾ, ਇੱਥੇ ਹਿੰਦੁਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਸਾਡਾ ਬਾਰਡਰ ਆਹਮੋ ਸਾਹਮਣਾ, ਉਹ ਸਰ ਪਹਾੜੀ ਬਾਰਡਰ ਹੈ, ਉੱਥੇ ਨਸ਼ੇ ਨਹੀਂ ਹੁੰਦੇ। ਸਰ ਜੀ, ਪਹਿਲਾਂ ਮੇਰੀ ਸੁਣ ਲਓ ਗੱਲ, ਜਿੰਨਾ ਨਸ਼ਾ ਹੁਣ ਤੱਕ ਆਇਆ, ਉਹ ਪੰਜਾਬ ਦੇ ਬਾਰਡਰਾਂ ਤੇ ਆਇਆ, ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਸਮਝੇ ਕਿ ਨਹੀਂ ਗੱਲ?